ਜੀ, ਪਿਛਲੇ ਸਾਲ 17-18 ਅਗਸਤ ਦੀ ਦਰਮਿਆਨੀ ਰਾਤ ਨੂੰ ਤਿੰਨ ਬੰਦਿਆਂ ਨੇ ਮਿਲ ਕੇ ਸਾਡੇ ਗੇਟਮੈਨ ਸਾਹਿਬ ਨੇ ਆਪਣਾ ਨਰਿੰਦਰ ਜੀ, ਇਹਨਾਂ ਦੀ ਡਿਊਟੀ ਸੀਗੀ ਰਾਤ ਨੂੰ 8 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਡਿਊਟੀ ਲੱਗੀ ਸੀ। ਤੇ ਇਹ ਰਾਤ ਨੂੰ ਟ੍ਰੇਨ ਪਾਸ ਕਰਨ ਤੋਂ ਬਾਅਦ 1 ਵਜੇ ਇਹਨਾਂ ਦੇ ਉਹ ਆਪਣੇ ਜਿੱਥੇ ਇਹਨਾਂ ਦਾ ਗੇਟ ਬਣਿਆ ਵਾ, ਗੇਟ ਦੇ ਵਿੱਚ ਅੰਦਰ ਗੁੰਮਟੀ ਅੰਦਰ ਜਾ ਕੇ ਇਹਨਾਂ ਨਾਲ ਉਹਨਾਂ ਨੇ ਕੁੱਟਮਾਰ ਕਰਕੇ ਤੇ ਇਹਨਾਂ ਕੋਲੋਂ ਇਹਦਾ ਮੋਬਾਈਲ ਖੋਹ ਲਿਆ, ਚਾਕੂ ਨਾਲ ਇਹਨੂੰ ਜ਼ਖਮੀ ਕਰਕੇ ਬੇਹੋਸ਼ ਕਰਕੇ ਗੇਟ ਵਿੱਚ ਸੁੱਟ ਕੇ ਚਲੇ ਗਏ ਤੇ ਇਹਦਾ ਮੋਬਾਈਲ ਖੋਹ ਕੇ ਲੈ ਗਏ। ਤੇ ਅਸੀਂ ਇਹਦੇ ਮੋਬਾਈਲ ਨੂੰ ਟਰੇਸ 'ਤੇ ਲਵਾਤਾ। ਟਰੇਸ 'ਤੇ ਲਵਾਉਣ ਤੋਂ ਬਾਅਦ ਉਹ ਮੋਬਾਈਲ ਲਗਭਗ 3 ਤੋਂ 4 ਮਹੀਨੇ ਬਾਅਦ ਜਨਵਰੀ ਫਰਵਰੀ ਦੇ ਵਿੱਚ ਕਿਸੇ ਫੋਨ ਚੱਲਿਆ ਤੇ ਅਸੀਂ ਟਰੇਸ 'ਤੇ ਤਾਂ ਉੱਥੇ ਜਿਹੜੇ ਕੋਲ ਫੋਨ ਚੱਲਿਆ ਉਹ ਬੰਦੇ ਕੋਲ ਚੱਲੇ। ਉਹ ਬੰਦਾ ਇੱਕ ਪੈਟਰੋਲ ਪੰਪ 'ਤੇ ਲੱਗਿਆ ਹੋਇਆ ਸੀਗਾ, ਵਰਕਰ ਸੀਗਾ। ਉਹਨੇ ਦੱਸਿਆ ਕਿ ਇੱਕ ਕੋਈ ਜਸਪ੍ਰੀਤ ਨਾਂ ਦਾ ਬੰਦਾ ਉਹਦੇ ਕੋਲੇ ਲੈ ਕੇ ਆਇਆ ਸੀਗਾ, ਤੇਲ ਪਵਾਉਣ ਆਇਆ ਸੀ ਮੋਟਰਸਾਈਕਲ ਤੇ। ਉਹਨੇ 1000 ਰੁਪਏ ਦਾ ਮੋਟਰਸਾਈਕਲ ਦਾ ਤੇਲ ਪਵਾਇਆ, ਟੈਂਕੀ ਫੁੱਲ ਕਰਵਾਈ ਤੇ ਮੈਨੂੰ ਕਹਿਣ ਲੱਗਾ ਵੀ ਮੇਰੇ ਕੋਲ ਮੇਰਾ ਭਾਈ ਪਰਸ 'ਚ ਕਿਤੇ ਡਿੱਗ ਗਿਆ, ਮੇਰੇ ਕੋਲ ਪੈਸੇ ਹੈ ਨਹੀਂ ਆ, ਮੋਬਾਈਲ ਰੱਖ ਲੈ, ਮੈਂ ਤੈਨੂੰ 1000 ਰੁਪਏ ਦੇ ਦੂੰਗਾ ਤੇ ਆਪਣਾ ਮੋਬਾਈਲ ਲੈ ਜਾਗਾ। ਬਟ ਨਹੀਂ ਆਇਆ ਵਾਪਸ। ਤਾਂ ਉਸ ਬੰਦੇ ਨੇ ਜਿਹੜਾ ਇਹਨੂੰ ਮੋਬਾਈਲ ਦੇ ਉਹਦਾ ਬੰਦ ਕਰਕੇ ਰੱਖ ਲਿਆ ਤੇ 4 ਮਹੀਨੇ ਜਦੋਂ ਵਾਪਸ ਨਹੀਂ ਆਇਆ, ਉਹਦਾ ਫੋਨ ਖਰਾਬ ਹੋ ਗਿਆ, ਉਹਨੇ ਆਪਣਾ ਸਿਮ ਪਾ ਕੇ ਚਲਾ ਲਿਆ ਤੇ ਸਿਮ ਦੇ ਵਿੱਚ ਟਰੇਸ 'ਚੋਂ ਆ ਗਿਆ। ਤਾਂ ਉਸ ਬੰਦੇ ਨਾਲ ਅਸੀਂ ਗੱਲਬਾਤ ਕੀਤੀ, ਜਦੋਂ ਉਹਨੂੰ ਦੱਸਿਆ, ਉਹਨੂੰ ਪਰਵਾਨਾ ਨੋਟ ਕਰਾਇਆ ਤੇ ਉਹ ਆਪ ਪਤਾ ਕਰਕੇ ਆਇਆ ਵੀ ਮੈਨੂੰ ਫਲਾਣੇ ਬੰਦੇ ਨੇ ਦਿੱਤਾ ਸੀਗਾ। ਉਹ ਬੰਦਾ ਉਹ ਤੋਂ ਬਾਅਦ ਮੇਰੇ ਪੰਪ 'ਤੇ ਵੀ ਨਹੀਂ ਆਇਆ। ਉਹ ਅੱਜ ਕੱਲ੍ਹ ਵੀ ਇੱਥੇ ਕਿਤੇ ਨਸ਼ਾ ਛੁਡਾਊ ਕੇਂਦਰ ਵਿੱਚ ਰਸੂਲਪੁਰ ਅੰਬਾਲਾ ਵਿਖੇ ਬੰਦ ਆ। ਤੇ ਉਹਨੂੰ ਅਸੀਂ ਆਪਣਾ ਸਰਕਾਰੀ ਗਵਾਹ ਬਣਾ ਕੇ ਇਸ ਨਸ਼ਾ ਛੁਡਾਊ ਕੇਂਦਰ ਤੋਂ ਜਸਪ੍ਰੀਤ ਨੂੰ ਫੜ ਕੇ ਲਿਆਂਦਾ। ਉਹਨੇ ਦੌਰਾਨੇ ਤਫਤੀਸ਼ ਸਾਨੂੰ ਉਹਨਾਂ ਦੋ ਦੋਸ਼ੀਆਂ ਨੇ ਹੋਰ ਨਾਂ ਦੱਸੇ ਵੀ ਮੇਰੇ ਨਾਲ ਜਿਹੜੇ ਮੇਰੇ ਸਾਥੀ ਦੇ ਪ੍ਰਿੰਸ ਸਿੰਘ ਸਨ of Sukhdev Singh ਵਾਸੀ ਮਾਛੀਵਾੜਾ, ਦੂਜਾ ਗਗਨਦੀਪ ਸਿੰਘ ਉਰਫ ਵਿੱਕੀ ਸਨ of Harbans Singh ਵਾਸੀ ਪਿੰਡ ਮਹਦੀਪੁਰ ਮਾਛੀਵਾੜਾ ਜ਼ਿਲ੍ਹਾ ਲੁਧਿਆਣਾ ਦੇ ਵਸਨੀਕ ਸੀ। ਇਹਨਾਂ ਤਿੰਨਾਂ ਨੇ ਰਲ ਕੇ ਨੈਣਾ ਦੇਵੀ ਦੇ ਮੱਥਾ ਟੇਕਣ ਚੱਲੇ ਸੀਗੇ ਤੇ ਨਸ਼ੇ ਦੀ ਲੋੜ ਦੇ ਵਿੱਚ ਇਹਨਾਂ ਨੇ ਗੇਟ 'ਤੇ ਜਦੋਂ ਸਾਰੀ ਸਵਾਰੀ ਲੰਘ ਗਈ, ਗੇਟ ਖੁੱਲ੍ਹ ਗਿਆ ਤੇ ਇਹ ਜਦੋਂ ਗੇਟ ਪਰ ਇਕੱਲਾ ਰਹਿ ਗਿਆ ਤਾਂ ਇਹਦੇ ਨਾਲ ਉਹਨਾਂ ਨੇ ਵਾਰਦਾਤ ਕੀਤੀ ਤੇ ਇਹਦੇ ਮਗਰ ਜਾ ਕੇ ਇਹਨੂੰ ਅਨੰਦਪੁਰ ਜਾਣ ਦਾ ਰਸਤਾ ਪੁੱਛਿਆ ਤਾਂ ਇਹਨੇ ਕਿਹਾ ਵੀ ਅੱਗੇ ਰਸਤਾ ਮੁੜਦਾ ਆ, ਤੇ ਬਟ ਉਹਨਾਂ ਨੂੰ ਲਾਲਚ ਆ ਗਿਆ ਵੀ ਇਕੱਲਾ ਦੇਖ ਕੇ ਇਹਨੂੰ ਕੁੱਟਮਾਰ ਕੀਤੀ ਤੇ ਇਹਦਾ ਮੋਬਾਈਲ ਖੋਹ ਕੇ ਭੱਜ ਗਏ। ਤੇ ਇਹ ਜਿਹੜੇ ਦੋ ਬੰਦੇ ਜਦੋਂ ਅਸੀਂ ਆਪਣੇ ਚੈੱਕ ਕੀਤੇ ਪੇਸ ਐਪ 'ਤੇ, ਸਾਨੂੰ ਪਤਾ ਲੱਗਾ ਕਿ ਇਹ ਦੋਨੇ ਬੰਦੇ ਜਿਹੜੇ ਆ ਲੁਧਿਆਣਾ ਸੈਂਟਰ ਜੇਲ੍ਹ 'ਚ, ਕੇਂਦਰੀ ਜੇਲ੍ਹ 'ਚ ਬੰਦ ਆ। ਇਹਨਾਂ ਦੇ ਅਸੀਂ ਪ੍ਰੋਟੈਕਸ਼ਨ ਵਾਰੰਟ ਜਾਰੀ ਕਰਾ ਕੇ ਕੱਲ੍ਹ ਉੱਥੋਂ ਸੈਂਟਰ ਜੇਲ੍ਹ ਤੋਂ ਲੁਧਿਆਣਾ ਤੋਂ ਲੈ ਕੇ ਆਏ ਹਾਂ। ਲਿਆ ਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਆ। ਪੁਲਿਸ ਰਿਮਾਂਡ ਦੇ ਦੌਰਾਨ ਜਿਹੜੇ ਇਹਨਾਂ ਨੇ ਖੁਲਾਸੇ ਕਰੇ, ਇੱਕ ਤਾਂ ਸਾਨੂੰ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ ਵਿੱਚ ਵਰਤਿਆ ਸੀਗਾ ਉਹ ਬਰਾਮਦ ਕਰਵਾਇਆ ਤੇ ਦੂਜਾ ਇੱਕ ਜਿਹੜਾ ਚਾਕੂ ਨਾਲ ਤੇ ਨੋਕਦਾਰ ਚਾਕੂ ਸੀਗਾ ਜਿਹੜਾ ਇਹਦੇ ਮਾਰਿਆ ਸੀਗਾ, ਉਹਨੂੰ ਖੂਨ ਵੀ ਲੱਗਿਆ ਹੋਇਆ ਸੀਗਾ, ਉਹ ਵੀ ਬਰਾਮਦ ਕਰਵਾਇਆ। ਉਹ ਚਾਕੂ ਦੇ ਬਲੰਦਾ ਲਿਆ ਇਹਨਾਂ ਬੰਦ ਕੀਤਾ ਤੇ ਇਹਨਾਂ ਨੂੰ ਕੱਲ੍ਹ ਪੇਸ਼ ਅਦਾਲਤ ਕੀਤਾ ਜਾਵੇਗਾ।